ਡਾਕਟਰ ਇੱਕ ਰੱਬ ਦਾ ਰੂਪ ਮੰਨਿਆ ਜਾਂਦਾ ਹੈ ਤੇ ਜਿਹੜੀ ਸਾਡੀ ਪੁਲਿਸ ਹੈ, ਉਹ ਇੱਕ ਪਬਲਿਕ ਪ੍ਰੋਟੈਕਸ਼ਨ ਵਾਸਤੇ ਮੰਨੀ ਜਾਂਦੀ ਹੈ। ਜੇ ਬੰਦਾ ਬਿਮਾਰ ਹੋ ਜੇ ਤਾਂ ਡਾਕਟਰ ਸਾਹਿਬ ਕੋਲ ਜਾਂਦਾ, ਜੇ ਬੰਦੇ ਨਾਲ ਕੋਈ ਜ਼ਿਆਦਤੀ ਹੋ ਜੇ ਤਾਂ ਪੁਲਿਸ ਕੋਲ ਜਾਂਦਾ। ਅੱਜ ਇੱਕ ਘਿਨਾਉਣੀ ਹਰਕਤ ਹੈ ਕੋਲਕਾਤਾ ਦੇ ਵਿੱਚ ਹੋਈ ਹੈ। ਇੱਕ ਸੰਜੇ ਰੋਇਲ ਨਾਂ ਦਾ ਵਿਅਕਤੀ ਹੈ ਜੋ ਪੁਲਿਸ ਦਾ ਵਲੰਟੀਅਰ ਹੈ। ਪੁਲਿਸ ਦੇ ਵੱਡੇ ਵੱਡੇ ਅਫਸਰਾਂ ਨਾਲ ਉਹਦਾ ਸੰਬੰਧ ਸੀ ਔਰ ਦਲਾਲੀ ਵੀ ਕਰਦਾ ਸੀ, ਲੈਣ ਦੇਣ ਕਰਦਾ ਸੀ। ਤਾਂ ਉਸ ਦੇ ਚਾਰ ਵਿਆਹ ਹੋਏ ਸੀ ਤੇ ਚਾਰੇ ਜਿਹੜੀਆਂ ਔਰਤਾਂ ਉਹ ਛੱਡ ਦਿੱਤੀਆਂ। ਤਾਂ ਜਿਹੜਾ ਕਿ ਕੋਲਕਾਤਾ ਦੇ ਵਿੱਚ RG Kar Medical College and Hospital ਹੈ, ਸਰਕਾਰੀ ਹੈ, ਉੱਥੇ ਹਸਪੀਟਲ ਵੀ ਹੈ, OPD ਵੀ ਹੈ ਔਰ ਜਿਹੜੇ ਨਵੇਂ ਬੱਚੇ ਹੈ ਉਹ ਉੱਥੇ ਮਤਲਬ ਡਾਕਟਰ ਬਣਦੇ ਆ ਜਾ ਕੇ। ਤਾਂ ਵੱਖ-ਵੱਖ ਖੇਤਰਾਂ ਤੋਂ ਆਏ ਬੱਚੇ, ਲੜਕੀਆਂ, ਲੜਕੇ ਉੱਥੇ ਟ੍ਰੇਨਿੰਗ ਲੈਂਦੇ ਆ। ਤਾਂ ਜਿਹੜਾ ਸੰਜੇ ਰੋਇਲ ਹੈ, ਇਹ ਪੁਲਿਸ ਦਾ ਵਲੰਟੀਅਰ ਸੀ ਤੇ ਉੱਥੇ ਹੀ ਪੁਲਿਸ ਚੌਂਕੀ ਬਣੀ ਹੋਈ ਹੈ। ਇਸ ਬੰਦੇ ਨੇ ਇੱਕ ਪੇਸ਼ੈਂਟ ਨੂੰ ਐਡਮਿਟ ਕਰਾਇਆ, ਤਾਂ ਕਰਾਉਣ ਤੋਂ ਬਾਅਦ ਉੱਥੋਂ ਚਲਾ ਗਿਆ। ਉਸ ਤੋਂ ਜਾਣ ਤੋਂ ਬਾਅਦ ਫਿਰ ਉਹ ਵਾਪਸ ਆਇਆ, ਉਹਦੇ ਐਕਸਰੇ ਹੋਣੇ ਸੀ ਓਪੀਨੀਅਨ ਵਾਸਤੇ। ਤਾਂ ਇਹ ਸਮਾਂ ਕਰੀਬ ਰਾਤ ਦੇ 11 ਵਜੇ ਦਾ। ਤਾਂ ਉਸ ਕੋਲ ਆਇਆ ਤਾਂ ਉੱਪਰ ਚੌਥੀ ਮੰਜ਼ਲ ਚਲਾ ਗਿਆ, ਤਾਂ ਸੈਮੀਨਾਰ ਹਾਲ ਸੀ, ਉੱਥੇ ਇੱਕ ਜੂਨੀਅਰ ਲੇਡੀਜ਼ ਡਾਕਟਰ ਹੈ ਜਿਹੜੀ, ਉਹ ਸੁੱਤੀ ਪਈ ਸੀ। ਤਾਂ ਇਹ ਉਹਦੇ ਕਮਰੇ ਦੇ ਵਿੱਚ ਦਾਖਲ ਹੋਇਆ। ਦਾਖਲ ਹੋਣ ਤੋਂ ਬਾਅਦ ਇਸ ਦੀ ਜਿਹੜੀ ਨਜ਼ਰ ਮਾੜੀ ਸੀ, ਹਵੈਸ਼ੀ ਨਾਲ ਉਸ ਨੂੰ ਚਿੰਬੜਿਆ। ਚਿੰਬੜਨ ਤੋਂ ਬਾਅਦ ਉਸ ਨਾਲ ਬਲਾਤਕਾਰ ਕੀਤਾ। ਉਹਦੇ ਪ੍ਰਾਈਵੇਟ ਪਾਰਟਸ ਤੇ ਕਹਿੰਦੇ ਬਹੁਤ ਜ਼ਿਆਦਾ ਸੱਟਾਂ ਹੈ ਔਰ ਉਸ ਤੋਂ ਬਾਅਦ ਉਸ ਨੂੰ ਮਾਰ ਦਿੱਤਾ ਗਿਆ। ਉਹਦਾ ਚਸ਼ਮਾ ਤੋੜਿਆ ਮੁੱਕੀਆਂ ਮਾਰ-ਮਾਰ ਕੇ, ਉਹਦੀਆਂ ਅੱਖਾਂ 'ਚੋਂ ਬਲੱਡ ਆਇਆ, ਕੰਨਾਂ 'ਚੋਂ ਬਲੱਡ ਆਇਆ, ਅੱਖਾਂ ਦੋਨੇ ਭੰਨਤੀਆਂ, ਕੰਨਾਂ 'ਚੋਂ ਬਲੱਡ ਆਇਆ ਔਰ ਜਿਹੜਾ ਉਹਦਾ ਸੀਗਾ ਧੌਣ ਹੈ ਉਹ ਤੋੜੀ ਹੋਈ ਸੀ, ਗਲ ਤੇ ਸੱਟਾਂ ਨੇ, ਬਾਹਾਂ ਤੇ ਸੱਟਾਂ ਨੇ, ਲੱਤਾਂ ਤੇ ਸੱਟਾਂ ਨੇ। ਤਾਂ ਜਦੋਂ ਉੱਥੇ ਚੀਕ ਚਿਹਾੜਾ ਪਿਆ ਤਾਂ ਉਸ ਤੋਂ ਬਾਅਦ ਜਿਹੜੇ ਹੋਰ ਡਾਕਟਰ ਆਏ ਤਾਂ ਵੇਖਿਆ ਕਿ ਉਸਦੇ ਜਿਹੜਾ ਥੱਲੇ ਨਗਨ ਹਾਲਤ ਦੇ ਵਿੱਚ ਸੀ ਉਹ ਡਾਕਟਰ, ਉੱਪਰ ਉਹਦੇ ਕੱਪੜੇ ਜਿਹੜੇ ਪਾਏ ਹੋਏ ਸੀ। ਤਾਂ ਇਸ ਨੇ ਜਿਹੜਾ ਹੈਗਾ ਬੜੀ ਦਰਿੰਦਗੀ ਦੇ ਨਾਲ ਉਹਨੂੰ ਮਾਰਿਆ। ਦੇਖੋ, ਇੱਕ ਹੁਣ ਬੰਦਾ ਵਿਸ਼ਵਾਸ ਕਰਦਾ ਵਰਦੀਧਾਰੀ ਤੇ, ਤਾਂ ਇੱਕ ਉਹ ਪੁਲਿਸ ਦਾ ਵਲੰਟੀਅਰ ਸੀ, ਪੁਲਿਸ ਦੇ ਵੱਡੇ ਅਫਸਰਾਂ ਦੇ ਨੇੜੇ ਸੀ ਤੇ ਚੌਂਕੀ ਆ ਉੱਥੇ ਨੇੜੇ, ਚੌਂਕੀ ਦੇ ਵਿੱਚ ਹੀ ਉਹ ਰਹਿੰਦਾ ਸੀਗਾ। ਤਾਂ ਉਸਨੇ ਜਿਹੜਾ ਹੈ ਕਿ ਇੱਕ ਗੈਂਗ ਵਾਰ ਕਰਕੇ ਮਤਲਬ ਕਿ ਬਲਾਤਕਾਰ ਕੀਤਾ ਉਹਦੇ ਨਾਲ।
ਤਾਂ ਉਹਦੇ ਜਿਹੜੀਆਂ ਹੈਗੀਆਂ 10 ਇੰਜਰੀਆਂ ਨੇ, 10 ਸੱਟਾਂ ਨਾ, ਦੋਨੇ ਅੱਖਾਂ ਤੇ ਹੈ, ਲੱਤਾਂ ਤੇ ਹੈ, ਪ੍ਰਾਈਵੇਟ ਪਾਰਟ ਤੇ ਹੈ, ਧੌਣ ਤੋੜੀ ਹੋਈ ਹੈ, ਗਲਾ ਦੱਬਿਆ ਹੋਇਆ, ਅੱਖਾਂ ਦੇ ਵਿੱਚੋਂ ਬਲੱਡ ਆਇਆ ਹੋਇਆ ਹੈ, ਐਨਕਾਂ ਉਹਦੀਆਂ ਤੋੜੀਆਂ ਹੋਈਆਂ, ਮਤਲਬ 10 ਸੱਟਾਂ ਜਿਹੜੀਆਂ ਉਹਦੇ ਵੱਜੀਆਂ। ਤੇ ਜਿਹੜੇ ਉੱਥੋਂ ਦੇ ਡਾਕਟਰ ਆ ਜਾਂ ਫੁਟੇਜ ਕਢਾਈ ਹੈ ਸੀਸੀਟੀਵੀ ਕੈਮਰਿਆਂ ਦੀ, ਉਹ ਕਹਿੰਦੇ ਵੀ ਜਿਹੜੀ ਉਹ ਲੇਡੀਜ਼ ਡਾਕਟਰ ਹੈ ਵਿਚਾਰੀ, ਉਹ ਆਖਰੀ ਦਮ ਤੱਕ ਉਸ ਬੰਦੇ ਨਾਲ ਲੜਾਈ ਲੜਦੀ ਰਹੀ। ਤਾਂ ਇਹ ਬੰਦਾ ਸ਼ਰਾਬੀ ਹਾਲਤ ਦੇ ਵਿੱਚ ਸੀ ਤੇ ਉਸ ਨੂੰ ਇਹਨੇ ਕੁੱਟ-ਕੁੱਟ ਕੇ ਮਾਰਤਾ ਤੇ ਨਾਲੇ ਉਸ ਨਾਲ ਜਿਹੜਾ ਹੈਗਾ ਬਲਾਤਕਾਰ ਕੀਤਾ। ਤੀਜੀ ਮੰਜ਼ਿਲ ਤੇ ਗਿਆ ਇਹ ਸੰਜੇ ਰੋਇਲ। ਤੀਜੀ ਮੰਜ਼ਿਲ ਤੇ ਹੁਣ ਜਿਹੜਾ ਹੈਗਾ ਕਿ ਪੁਲਿਸ ਸਾਡੀ ਆਮ ਹੀ ਜਾਂਦੀ ਰਹਿੰਦੀ ਹੈ ਕਿ ਜਦੋਂ ਮਤਲਬ ਕੋਈ ਵਰਦੀ ਧਾਰੀ ਹੈ, ਤਾਂ ਇਹ ਬੰਦਾ ਇੱਕ ਪੁਲਿਸ ਦਾ ਵਲੰਟੀਅਰ ਰਿਹਾ। ਇਹ ਕੇਪੀ ਵਾਲੇ ਕੱਪੜੇ ਪਾਉਂਦਾ, ਵਰਦੀ ਪਾਉਂਦਾ, ਜਿਵੇਂ ਆਪਣੇ ਪੀਪੀ ਲਿਖਦੇ ਆ ਪੰਜਾਬ ਪੁਲਿਸ, ਕੇਪੀ ਵਾਲੀ ਟੋਪੀ ਲੈਂਦਾ। ਤਾਂ ਇਸ ਬੰਦੇ ਨੇ ਜਿਹੜਾ ਹੈਗਾ ਉਹ ਬਹੁਤ ਮਾੜੀ ਹਰਕਤ ਕੀਤੀ ਹੈ। ਹੁਣ ਇਹ ਇੱਕ ਅੱਜ ਤੋਂ 4 ਸਾਲ ਪਹਿਲਾਂ ਇੱਕ ਨਵੋਦਿਆ ਕਾਂਡ ਹੋਇਆ ਸੀਗਾ ਦਿੱਲੀ ਦੇ ਵਿੱਚ, ਤੇ ਅੱਜ ਜਿਹੜਾ ਹੈਗਾ ਕੋਲਕਾਤਾ ਜਿਹੜਾ ਹੈਗਾ ਇੱਕ ਹਿਲਾ ਕੇ ਰੱਖਤਾ ਕਿ ਇਹੋ ਜਿਹੀ ਦਰਿੰਦਗੀ ਕਰਨੀ, ਮਤਲਬ ਮਾਰ ਪਿਟਾਈ ਕਰਨੀ, ਉਹ ਜੂਨੀਅਰ ਡਾਕਟਰ ਨੂੰ ਮਾਰ-ਮਾਰ ਕੇ ਬੇਹੋਸ਼ ਕਰ ਦੇਣਾ, ਤਾਂ ਉਸ ਦੇ ਜਿਹੜੇ ਪ੍ਰਾਈਵੇਟ ਪਾਰਟਾਂ ਦੇ ਵਿੱਚੋਂ ਬਲੱਡ ਆਇਆ, ਖਬਰਾਂ ਕੀ ਮਾਰਿਆ ਉਹਦੇ ਵਿੱਚ ਜਾਂ ਕੀ ਕੁਛ ਇਹਨੇ ਕੀਤਾ। ਤਾਂ ਜਿਹੜੇ ਉੱਥੋਂ ਦੇ ਦੱਸਣ ਮੁਤਾਬਕ ਇਹਦੀ ਹਿਸਟਰੀ ਹੈ, ਹਿਸਟਰੀ ਇਹ ਹੈ ਵੀ ਪੁਲਿਸ ਦਾ ਇਹ ਦਲਾਲ ਵੀ ਹੈ, ਨਾਲ ਪੈਸੇ ਲੈ ਕੇ ਅਫਸਰਾਂ ਨੂੰ ਦਿੰਦਾ ਹੈ। ਦੂਸਰਾ ਜਿਹੜਾ ਹੈਗਾ ਇਹਨੇ ਚਾਰ ਸ਼ਾਦੀਆਂ ਕਰਵਾਈਆਂ ਤੇ ਚਾਰੇ ਜਿਹੜੀਆਂ ਉਹ ਲੜਕੀਆਂ ਨੂੰ ਵਿਆਹੀਆਂ ਸੀ, ਇਹਨੇ ਕੁੱਟ ਕੇ ਘਰੋਂ ਕੱਢੀਆਂ ਹੋਈਆਂ ਤੇ ਅਫਸਰਾਂ ਦਾ ਇਹਦੇ ਛਤਰ ਛਾਇਆ ਹੈ। ਕੁਛ ਟਾਈਮ ਤਾਂ ਹੁਣ ਇਹਦੇ 2-4 ਦਿਨ ਹੋ ਗਏ ਤਾਂ ਪਰਚਾ ਹੀ ਨਹੀਂ ਹੋਇਆ ਸੀਗਾ। ਜਦੋਂ ਫੁਟੇਜ ਖੰਗਾਲੀ ਤਾਂ ਇਹਨੂੰ ਇਸ ਦੇ ਇੱਕ ਗਲ 'ਚ ਪਾਏ ਹੋਏ ਬਲੂਟੁੱਥ ਨੇ ਫਸਾਤਾ। ਬਲੂਟੁੱਥ ਤੋਂ ਫਸ ਗਿਆ ਇਹ, ਤਾਂ ਉਹਦੇ ਵਿੱਚ ਸਾਰਾ ਜਿਹੜਾ ਇਹਦਾ ਸੀਨ ਆ ਗਿਆ। ਉਸ ਤੋਂ ਪਹਿਲੇ ਜਿਹੜਾ ਹੈਗਾ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਤਾਂ ਇਹ ਪੌੜੀਆਂ ਰਾਹੀਂ ਚੌਥੀ ਮੰਜ਼ਿਲ ਤੇ ਦਾਖਲ ਹੋਇਆ। ਉੱਥੇ ਸੈਮੀਨਾਰ ਹਾਲ ਹੈ, ਤਾਂ ਉੱਥੇ ਇਸ ਬੰਦੇ ਨੇ ਉੱਥੇ ਜਿਹੜੇ ਡਾਕਟਰ ਆ ਉਹ ਆਰਾਮ ਕਰਦੇ ਉੱਪਰਲੀ ਮੰਜ਼ਿਲ ਦੇ ਵਿੱਚ, ਉਹ ਲੇਡੀਜ਼ ਆ ਜਿਹੜੇ ਉਹ ਪਏ ਸੀ ਡਾਕਟਰ, ਜੂਨੀਅਰ ਡਾਕਟਰ। ਤਾਂ ਹੁਣ ਆਪਾਂ ਇੱਕ ਅੰਦਾਜ਼ਾ ਲਾਈਏ ਵੀ ਰਾਤ ਦੇ 11 ਵਜੇ ਹੈ, ਚੌਥੀ ਮੰਜ਼ਿਲ ਹੈ, ਸੁੰਨ ਸਰਾਂ ਹੈ, ਤਾਂ ਮਤਲਬ ਉੱਥੇ ਹੁਣ ਬੰਦਾ ਕੀ ਕਰੂ? ਵੱਧ ਤੋਂ ਵੱਧ ਰੌਲਾ ਪਾਊਗਾ, ਚੀਕ ਚਿੰਘਾੜਾ ਮਾਰੂਗਾ। ਤਾਂ ਇਸ ਨੇ ਉਹਦੇ ਮਾਰ-ਮਾਰ ਕੇ ਮੁੱਕੀਆਂ ਜਿਹੜਾ ਉਹਦਾ ਮੂੰਹ ਹੈ ਉਹ ਭੰਨਤਾ ਸੀਗਾ। ਤਾਂ ਉਸ ਤੋਂ ਬਾਅਦ ਉਹਦੇ ਜਿਹੜੇ ਥੱਲੇ ਹਿੱਸੇ ਦੇ ਕੱਪੜੇ ਉਤਾਰੇ ਸੀ, ਉਹ ਨਗਨ ਹਾਲਤ ਦੇ ਵਿੱਚ ਮਿਲੀ ਹੈ, ਉੱਪਰਲੇ ਕੱਪੜੇ ਉਹਦੇ ਜਿਹੜੇ ਪਾਏ ਹੋਏ ਸੀਗੇ। ਤਾਂ ਉਹਦੇ ਤੋਂ ਜਿਹੜਾ ਉਸਨੇ ਉੱਥੇ ਬਲੱਡ ਆਇਆ ਜਾਂ ਦੇਖਿਆ ਹੈਗਾ ਲੋਕਾਂ ਨੇ ਜਾਂ ਡਾਕਟਰਾਂ ਨੇ ਉੱਥੋਂ ਦਿਆਂ ਨੇ ਜਾਂ ਪੁਲਿਸ ਨੇ ਜਾ ਕੇ ਦੇਖਿਆ ਹੈ, ਤਾਂ ਉਹ ਆਪਾਂ ਇੱਕ ਜਿਵੇਂ ਕਿ ਕੀੜਾ ਇੱਕ ਚੱਕਰੀ ਲਾਉਂਦਾ ਘੁੰਮਦਾ ਹੈ, ਤਾਂ ਉਹਨੇ ਵਿਚਾਰੀ ਨੇ ਘੁੰਮ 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 ਕੇ ਜਿਹੜਾ ਹੈਗਾ ਮਤਲਬ ਆਪਣੀ ਜਾਨ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਤਾਂ ਇੱਕ ਹਵੈਸੀ ਸੀ ਇਹ ਬੰਦਾ ਔਰ ਨਿਰਦਈ ਸੀਗਾ। ਤਾਂ ਇਸ ਨੇ ਜਿਹੜਾ ਹੈਗਾ ਉਹਨੂੰ ਬੁਰੀ ਤਰ੍ਹਾਂ ਕੁੱਟਿਆ, ਮਾਰਿਆ, ਜ਼ਖਮ ਕੀਤੇ, ਇੰਜਰੀਆਂ 10 ਮੇਜਰ ਜਿਹੜੇ ਹੈਗੇ ਸੱਟਾਂ ਜਿਹਨੂੰ ਆਪਾਂ ਕਹਿ ਦਿੰਦੇ ਆ। ਤਾਂ ਹੁਣ ਆਪਾਂ ਕਿਸ ਤਰ੍ਹਾਂ ਇੱਥੇ ਜਿਹੜਾ ਹੈਗਾ ਪੁਲਿਸ ਤੇ ਜਾਂ ਪੁਲਿਸ ਵਲੰਟੀਅਰ ਤੇ ਆਪਾਂ ਵਿਸ਼ਵਾਸ ਕਰ ਸਕਦੇ ਹਾਂ? ਇਸ ਬੰਦੇ ਦੀ ਉਸ ਡਾਕਟਰ ਪ੍ਰਤੀ ਨੀਤ ਮਾੜੀ ਸੀ ਜਾਂ ਪਹਿਲਾਂ ਕੋਈ ਖੋਟ ਸੀਗਾ, ਤਾਂ ਇਹ 2 ਦਿਨ ਪੇਸ਼ੈਂਟ ਨੂੰ ਦਾਖਲ ਕਰਾ ਕੇ ਆਇਆ ਨਹੀਂ, ਤਾਂ ਉਸ ਤੋਂ ਬਾਅਦ ਉਹਦੇ ਜਿਹੜੇ ਕਲਚਰ ਟੈਸਟ ਸੀ, ਐਕਸ-ਰੇ ਓਪੀਨੀਅਨ ਵਾਸਤੇ ਰੱਖੇ ਸੀ, ਤਾਂ ਉਸ ਤੋਂ ਉਹਦੇ ਕੋਲੇ ਰਾਤ ਨੂੰ ਜਿਹੜਾ 11 ਵਜੇ ਆ ਕੇ ਦਾਰੂ ਦਾ ਇਹ ਟੁੰਨ ਸੀ, ਮਤਲਬ ਪੂਰੀ ਦਾਰੂ ਪੀਤੀ ਹੋਈ ਸੀਗੀ। ਤਾਂ ਹੁਣ ਜਿਹੜੀ ਹੁਣ ਜੂਨੀਅਰ ਡਾਕਟਰ ਮਾਰੀ ਗਈ ਵਿਚਾਰੀ, ਤਾਂ ਉਹਦੀ ਜਿਹੜੀ ਹੈਗੀ ਹੈ ਉਸ ਦਾ ਕਸੂਰ ਕੀ ਹੈ? ਹੁਣ ਇੱਕ ਡਾਕਟਰ ਆਪਦੇ ਕਮਰੇ ਦੇ ਵਿੱਚ ਜਾ ਕੇ ਆਰਾਮ ਕਰਦੇ ਆ, ਸਾਰਾ ਦਿਨ 12-12 ਘੰਟੇ ਆਪਣਾ ਜਿਹੜਾ ਹੈਗਾ ਉਹ ਵਰਕ ਕਰਦੇ ਆ, ਫਿਰ ਸਿੱਖਦੇ ਆ। ਜਿਹੜਾ ਬੱਚਾ ਸਿੱਖਦਾ ਹੈ ਡਾਕਟਰੀ ਲਾਈਨ ਦੇ ਵਿੱਚ ਜਾ ਕੇ, ਤਾਂ ਉਹਨੂੰ ਬਹੁਤ 24-24 ਘੰਟੇ ਕੰਮ ਕਰਨਾ ਪੈਂਦਾ ਕਿ ਉਹ ਪਹਿਲੇ ਉਹਦਾ ਜਿਹੜਾ ਹੈਗਾ ਜਾਣਕਾਰੀ ਲੈਂਦਾ, ਫਿਰ ਵੱਡੇ ਡਾਕਟਰਾਂ ਤੋਂ ਉਹਦੀ ਟਰੀਟਮੈਂਟ ਸਿੱਖਦਾ, ਫਿਰ ਉਹ OPD 'ਚ ਕੰਮ ਕਰਦਾ ਵੀ ਇਸ ਡਾਕਟਰ ਡਾਇਗਨੋਜ਼ ਕੀ ਕਰਦਾ, ਕੀ ਮੈਡੀਸਨ ਦਿੰਦਾ, ਕੀ ਕੀ ਉਹਦੀ ਵਿਲੱਖਣਤਾ ਹੈਗੀ, ਉਹ ਸਾਰਾ ਕੁਝ ਸਿੱਖਦਾ। ਸੋ ਇੱਕ ਜਿਹੜਾ ਭਾਰਤ ਦੇ ਵਿੱਚ ਬਹੁਤ ਵੱਡਾ ਕੋਲਕਾਤਾ ਇੱਕ ਜਿਹੜਾ ਹੈਗਾ, ਜੇ ਆਪਾਂ ਮਾਨਸਾ ਨੂੰ ਦੇਖੀਏ ਤਾਂ 50 ਸਾਲ ਉਹ ਅੱਗੇ ਨੇ ਲੋਕ। ਤਾਂ ਜਦੋਂ ਉੱਥੇ ਇੱਕ ਸੇਫ ਨਹੀਂ, ਹੁਣ ਇੱਕ ਪੁਲਿਸ ਤੇ ਕੀ ਯਕੀਨ ਕੀਤਾ ਜਾ ਸਕਦਾ ਹੈ? ਤੇ ਪੁਲਿਸ ਨੇ ਕੁਝ ਟਾਈਮ ਮਾਮਲਾ ਵੀ ਦੇਰੀ ਨਾਲ ਦਰਜ ਕੀਤਾ, ਬਲੂਟੁੱਥ ਤੇ ਵੀ ਨਹੀਂ ਕੀਤਾ, ਉਹ ਫੁਟੇਜ ਤੇ ਆ ਕੇ ਜਿਹੜਾ ਹੈਗਾ ਮਤਲਬ ਜਿਹੜਾ ਬੰਦਾ ਫੜਿਆ ਗਿਆ। ਜੇ ਕਿਤੇ CCTV ਕੈਮਰਿਆਂ ਦੀ ਫੁਟੇਜ ਨਾ ਹੁੰਦੀ ਤਾਂ ਉਹ ਬੰਦਾ ਬਚ ਗਿਆ ਸੀਗਾ। ਤੇ ਦੇਖੋ ਉਹ ਇੱਕ ਜਿਹੜੀ ਮਤਲਬ ਇਹ ਜਿਹੜਾ ਸੰਜੇ ਰੋਇਲ ਦੋਸ਼ੀ ਹੈ, ਉਸਨੇ ਇੱਕ 25-26 ਸਾਲ ਦੀ ਜਿਹੜੀ ਜੂਨੀਅਰ ਡਾਕਟਰ ਸੀ ਉਹਦੀ ਜ਼ਿੰਦਗੀ ਨੂੰ ਤਾਰ-ਤਾਰ ਕਰਤਾ ਤੇ ਬਰਬਾਦ ਕਰਤਾ ਤੇ ਬੜੀ ਬੇਰਹਿਮੀ ਨਾਲ ਉਹਦਾ ਜਿਹੜਾ ਕਤਲ ਕੀਤਾ ਗਿਆ। ਤੇ ਇੱਥੇ ਜਿਹੜਾ ਹੈਗਾ ਜਿਹੜੇ ਦਲਾਲ ਲੋਕ ਨੇ ਇਹ ਪੈਸਿਆਂ ਦੇ ਨਾਲ ਬਚ ਜਾਂਦੇ ਆ। ਹੁਣ ਹੋ ਸਕਦਾ ਉਸ FIR 'ਚ ਕੋਈ ਕਮੀ ਪੇਸ਼ੀ ਹੋ ਜੇ, ਜਾਂ ਕੱਲ੍ਹ ਨੂੰ ਭਾਈ ਗਵਾਹਾਂ ਨੂੰ ਡਰਾਇਆ ਜਾ ਸਕਦਾ ਜਾਂ ਜੋ ਵੀ ਮਰਜ਼ੀ ਕਰ ਸਕਦਾ। ਜਦੋਂ ਇਹਦੇ ਨਾਲ ਵੱਡੇ ਵੱਡੇ ਪੁਲਿਸ ਅਫਸਰ ਉੱਥੇ ਇਹਦੇ ਨਾਲ ਹੈ, ਦਲਾਲੀਆਂ ਕਰਦਾ, ਪੈਸੇ ਫੜਦਾ, ਰਿਸ਼ਵਤਾਂ ਫੜਦਾ। ਉੱਥੇ ਚੌਂਕੀ ਹੈਗੀ ਹਸਪੀਟਲ ਦੇ ਵਿੱਚ, ਇਹ ਸਰਕਾਰੀ ਜਿਹੜਾ ਹਸਪੀਟਲ ਹੈਗਾ ਆਪਣਾ RG Kar Medical College and Hospital Kolkata ਦੇ ਵਿੱਚ, ਉੱਥੇ ਚੌਂਕੀ ਹੈ ਪੁਲਿਸ ਦੀ। ਤੇ ਇਹੋ ਜਿਹੇ ਦੇਖੋ ਇੱਕ ਵਲੰਟੀਅਰ ਬੰਦੇ ਕਿੱਡੇ ਕਿੰਨਾ ਰਿਸਕ ਲੈ ਕੇ ਕੀ ਕੁਛ ਕਰੀ ਜਾਂਦੇ ਆ। ਬੰਦੇ ਨੂੰ ਮਾਰ ਹੀ ਦਿੱਤਾ ਤੇ ਉਹਦੇ ਸੱਟਾਂ ਜਿਹੜੀਆਂ ਹੈਗੀਆਂ 10 ਇੰਜਰੀਆਂ ਨੇ ਜਿਹੜੀਆਂ ਕਿ ਮੇਜਰ ਨੇ, ਅੱਖਾਂ ਕੱਢ ਦੇਣੀਆਂ, ਕੰਨਾਂ 'ਚੋਂ ਬਲੱਡ ਆਉਣਾ, ਦੋ ਥਾਂ ਤੋਂ ਗਲੇ ਨੂੰ ਧੌਣ ਨੂੰ ਤੋੜ ਦੇਣਾ, ਫਿਰ ਉਹਦੇ ਪੈਰਾਂ ਤੇ ਸੱਟਾਂ ਮਾਰਨੀਆਂ, ਪੱਟਾਂ ਤੇ ਸੱਟਾਂ ਮਾਰਨੀਆਂ, ਪ੍ਰਾਈਵੇਟ ਪਾਰਟ ਦੇ ਵਿੱਚੋਂ ਬਲੱਡ ਆਉਣਾ, ਪ੍ਰਾਈਵੇਟ ਪਾਰਟ ਦੇ ਵਿੱਚ ਸੱਟਾਂ ਮਾਰ ਦੇਣੀਆਂ, ਇੱਕ ਦਰਿੰਦਗੀ ਵਾਲਾ ਕੰਮ ਹੈ ਜਿਹੜਾ ਕਿ ਬੰਦਾ ਦੁਸ਼ਮਣ ਵੀ ਨਹੀਂ ਇਹੋ ਜਿਹਾ ਕੁਝ ਕਰਦਾ ਹੁੰਦਾ। ਸੋ ਇਹੋ ਜਿਹੇ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ ਤੇ ਜਿਹੜੇ ਲਾਪਰਵਾਹ ਪੁਲਿਸ ਅਫਸਰ ਆ ਉਹ ਡਿਸਮਿਸ ਹੋਣੇ ਚਾਹੀਦੇ ਆ। ਇਸ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ। ਫਾਸਟ ਟ੍ਰਾਇਲ ਚੱਲ ਕੇ ਇੱਕ ਮਹੀਨੇ ਦੇ ਵਿੱਚ ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਚੁਰਸਤੇ ਦੇ ਵਿੱਚ ਫਾਹਾ ਲਾਉਣਾ ਚਾਹੀਦਾ ਹੈ। ਔਰ ਜਿਹੜੇ ਸੰਬੰਧਿਤ ਅਧਿਕਾਰੀ ਨੇ, ਜਿਨ੍ਹਾਂ ਨੇ ਇਹਨੂੰ ਸ਼ਹਿ ਦਿੱਤੀ ਹੈ, ਜਿਨ੍ਹਾਂ ਦੇ ਸਿਰ ਤੇ ਉੱਡਦਾ ਸੀ ਇਹ, ਤਾਂ ਉਹ ਜਿਹੜੇ ਹੈਗੇ ਆ ਸਾਡੇ ਮਤਲਬ ਜਿਹੜੇ ਪੁਲਿਸ ਅਫਸਰ ਹੈ, ਉਹ ਡਿਸਮਿਸ ਹੋਣੇ ਚਾਹੀਦੇ ਆ। ਸੋ ਇਹੋ ਜਿਹੀ ਦਰਿੰਦਗੀ ਹੈ ਜਿਹੜੀ ਅੱਗੇ ਤੋਂ ਕੋਈ ਕਰ ਨਾ ਸਕੇ। ਕਿੰਨੇ ਪੁਲਿਸ ਦੇ ਹੱਥ ਜਿਹੜੇ ਖੁੱਲ੍ਹੇ ਹੋਏ ਆ। ਸੋ ਇਹ ਜਿਹੜੀ ਹੈ ਬਹੁਤ ਮੰਦਭਾਗੀ ਘਟਨਾ ਭਾਰਤ ਦੇ ਵਿੱਚ ਵਾਪਰੀ ਹੈ ਤੇ ਪੁਲਿਸ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਦਾ ਸਾਥ ਨਾ ਦਿਆ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।